Daily Post Punjabi ਦੇਖ ਰਹੇ ਹੋ ਤੁਸੀਂ, ਮੈਂ ਦੀਪਕ ਕਤਿਆਲ। ਸਤਲੁਜ ਦਰਿਆ ਉਫਾਨ ਤੇ ਹੈ, ਲਗਾਤਾਰ ਡਰ ਬਣਿਆ ਹੋਇਆ ਪਿਛਲੇ ਦੋ ਦਿਨਾਂ ਤੋਂ ਕਿ ਸਸਰਾਲੀ ਬੰਨ ਜਿਹੜਾ ਉਹ ਟੁੱਟ ਜਾਏਗਾ ਤਾਂ ਲੁਧਿਆਣਾ ਦੇ ਵਿੱਚ ਚੰਗੀ ਮਾਰ ਹੋਏਗੀ ਪਾਣੀ ਦੀ। ਤਾਂ ਸਸਰਾਲੀ ਕਲੋਨੀ ਦੇ ਵਿੱਚ ਅਸੀਂ ਮੌਜੂਦ ਹਾਂ, ਬਿਲਕੁਲ ਬੰਨ ਦੇ ਕੋਲ। ਤਸਵੀਰਾਂ ਇੱਕ ਵਾਰ ਸੁਖਵਿੰਦਰ ਜੀ ਜ਼ਰੂਰ ਦਿਖਾ ਦਿਓ ਕਿ ਕੀ ਹਾਲਾਤ ਨੇ ਇੱਥੇ ਦੇ। ਲਗਾਤਾਰ ਸੇਵਾ ਕੀਤੀ ਜਾ ਰਹੀ ਇੱਥੇ ਲੋਕਾਂ ਦੇ ਵੱਲੋਂ, ਆਪ ਇੱਥੇ ਸੇਵਾ ਕੀਤੀ ਜਾ ਰਹੀ ਹੈ, ਬੋਰੀਆਂ ਭਰ ਭਰ ਕੇ ਮਿੱਟੀ ਦੀਆਂ ਬੰਨ ਜਿਹੜਾ ਮਜ਼ਬੂਤ ਕਰਨ ਦਾ ਕੰਮ ਕੀਤਾ ਜਾ ਰਿਹਾ। ਤਾਂ Advocate Simranjit ਕੌਰ ਗਿੱਲ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮੈਡਮ, ਮੌਕੇ ਤੇ ਤੁਸੀਂ ਮੌਜੂਦ ਹੋ, ਲਗਾਤਾਰ ਸੇਵਾ ਕੀਤੀ ਜਾ ਰਹੀ ਹੈ, ਕੀ ਹਾਲਾਤ ਕੀ ਨੇ ਇਸ ਟਾਈਮ ਦੇ?
ਮੇਰਾ ਇਹ ਆਪਣਾ ਇਲਾਕਾ ਆ, ਮੇਰਾ ਪਿੰਡ ਹੈ, ਇੱਥੋਂ ਦੋ ਪਿੰਡ ਛੱਡ ਕੇ ਸਸਰਾਲੀ ਤੋਂ ਬਾਅਦ ਗਦਾਪੁਰ ਆਉਂਦਾ, ਫਿਰ ਮੇਰਾ ਪਿੰਡ ਗੌਂਸਗੜ੍ਹ ਆਉਂਦਾ ਆ।
ਜੀ।
ਤੇ ਹਾਲਾਤ ਇਦਾਂ ਆ ਕਿ ਅ, ਜਦੋਂ ਇੱਥੇ ਸ਼ੁ- ਸ਼ੁਰੂ ਕੀਤਾ ਸੀਗਾ, ਮਤਲਬ ਬ- ਢਾਹ ਲੱਗਣੀ ਸ਼ੁਰੂ ਹੋਈ ਸੀ, ਤਾਂ ਉਦੋਂ ਘੱਟੋ ਘੱਟ ਚਾਰ ਸੌ ਫੁੱਟ ਜਗ੍ਹਾ ਸੀਗੀ ਬੰਨ ਤੋਂ ਪਾਰ।
ਜੀ।
ਠੀਕ ਹੈ, ਤੇ ਅੱਜ ਸਿਚੁਏਸ਼ਨ ਇਹ ਆ ਕਿ ਵਿਦਇਨ ਵਨ ਵੀਕ ਪੂਰਾ ਸਾਡਾ ਬੰਨ ਬਹਾ ਕੇ ਲੈ ਗਿਆ ਆ ਇਹ। ਤੇ ਹੁਣ ਇਹ ਜਿਹੜੇ ਲੋਕਾਂ ਦੇ ਖੇਤ ਬਚੇ ਆ, ਤੇ ਇਹ ਨਵਾਂ ਬੰਨ ਨਵਾਂ ਬੰਨ ਬਣਾਉਣ ਲੱਗੇ ਹੋਏ ਆ ਉਦੋਂ ਉੱਪਰ ਹਟ ਕੇ, ਤਾਂ ਕਿ ਬਚਾਇਆ ਜਾ ਸਕੇ। ਬਟ ਗੱਲ ਆ ਕਿ ਇੱਥੇ ਪੱਥਰ ਆਏ ਹੋਏ ਆ, ਨਾ ਤਾਂ ਪੱਥਰ ਜਾਲ 'ਚ ਪਾਏ ਆ ਇਹਨਾਂ ਨੇ, ਨਾ ਬੋਰੇ ਜਾਲ 'ਚ ਪਾਏ ਆ। ਤੇ ਇੱਥੇ ਜਿਹੜੀ ਸੇਵਾ ਆ, ਦੂਰੋਂ ਦੂਰੋਂ ਹੁਣ ਸਾਡੀਆਂ ਵੀਡੀਓਜ਼ ਤੋਂ ਲੋਕਾਂ ਨੂੰ ਪਤਾ ਲੱਗ ਰਿਹਾ ਆ। ਤਾਂ ਵੀਰ ਹੁਣੇ ਤੁਸੀਂ ਦੇਖੋ, ਇਹ ਅ, ਲਖਨਪੁਰ ਪਿੰਡ ਦੇ ਸਰਪੰਚ ਨੇ, ਤੇ ਇਹ ਉਹ ਟਰਾਲੀਆਂ ਦੇਖੋ ਕਿੰਨੀਆਂ ਲੈ ਕੇ ਆਏ ਆ, ਜਦ ਕਿ ਇੱਥੇ ਪਹੁੰਚਣ ਲਈ ਇਹਨਾਂ ਨੂੰ ਪ੍ਰਸ਼ਾਸਨ ਨੇ ਪਰੇਸ਼ਾਨ ਕੀਤਾ। ਇੱਕ ਇੱਥੇ ਵੀਰ ਜੀ ਆ ਸਾਡੇ, ਉਹ ਪਤਾ ਨਹੀਂ ਕਿੱਧਰ ਗਏ। ਉਹ ਇੱਥੇ ਜਦੋਂ ਕੰਮ ਅ, ਕਰ ਰਹੇ ਸੀ, ਉਹਨਾਂ ਦਾ ਰੋਣਾ ਵੀ ਨਿਕਲ ਗਿਆ, ਉਹਨੂੰ ਕਹਿੰਦੇ ਤੁਹਾਡੇ ਤੇ ਕਾਰਵਾਈ ਕਰਾਂਗੇ। ਸੋ ਆ ਆ ਰਵੱਈਆ ਆ ਇੱਥੇ ਅਮ, ਜਿਹੜੀ ਪ੍ਰਸ਼ਾਸਨ ਆ।
ਤਾਂ ਲੋਕਾਂ ਦਾ ਕਿਹੋ ਜਿਹਾ ਸਹਿਯੋਗ ਮਿਲ ਰਿਹਾ? ਕਿਉਂਕਿ ਪਹਿਲਾਂ ਇੱਕ ਵੀਡੀਓ ਵਾਇਰਲ ਹੁੰਦੀ ਹੈ ਕਿ ਜਲਦੀ ਜਲਦੀ ਇੱਥੇ ਆ ਜਾਓ, ਢਾਹ ਲੱਗਣ ਜਾ ਰਹੀ ਹੈ, ਬੰਨ ਟੁੱਟ ਜਾਣਾ ਹੈ। ਅਪੀਲ ਕੀਤੀ ਕਿ ਇੱਥੇ ਆ ਕੇ ਖੜੋ ਤਾਂ ਜੋ ਸ਼ਹਿਰ ਨੂੰ ਬਚਾਇਆ ਜਾ ਸਕੇ।
ਸ਼ਹਿਰ ਨੂੰ ਬਚਾਏ ਜਾਣ ਤੋਂ ਬਾਅਦ ਹੀ ਪਾਣੀ ਘਟਿਆ ਆ। ਉਦੋਂ ਬਾਅਦ ਵਿੱਚ ਹੀ ਆ ਇੱਥੇ ਬੰਨ ਬਣਾਉਣ ਦੀ ਗੱਲ ਆਈ ਆ ਵੀ ਜੇ ਹੋਊਗਾ ਤਾਂ ਇੱਧਰਲੇ ਲੋਕ ਆ ਜਿਹੜੇ, ਉਹਨਾਂ ਦਾ ਨੁਕਸਾਨ ਹੋ ਜੇ, ਸ਼ਹਿਰ ਬਚ ਜਵੇ। ਠੀਕ ਹੈ, ਬਟ ਗੱਲ ਉਹੀ ਹੈ ਨਾ, ਇੰਡਸਟਰੀ ਦਾ ਜਦੋਂ ਅਸਰ ਪਿਆ ਜੀ, ਇੰਡਸਟਰੀ ਬਚਾਉਣੀ ਆ ਤੇ ਲੋਕ ਕਿਸਾਨ ਆ, ਕਿਸਾਨ ਮਰਦੇ ਆ ਮਰੇ, ਗਰੀਬ ਆ ਮਰਦੇ ਮਰਨੇ, ਇਹਨਾਂ ਨੂੰ ਕੀ ਫਰਕ ਪੈਂਦਾ ਆ? ਸੋ ਇਹਨਾਂ ਦੀਆਂ ਤਾਂ ਆਪਣੀਆਂ ਸਿੱਧੀ ਜਿਹੀ ਗੱਲ ਆ, ਜੇਬਾਂ ਭਰਨੀਆਂ ਚਾਹੀਦੀਆਂ ਨੇ। ਇਹਨਾਂ ਦੇ ਕਰਕੇ ਸਾਡਾ ਬੰਨ ਨੁਕਸਾਨਿਆ ਗਿਆ ਆ। ਇਹ ਇਹ ਇਹਨਾਂ ਦੇ ਇਹੀ ਹਾਲਾਤ ਆ। ਜੂਨ ਜੁਲਾਈ ਤੱਕ ਇੱਥੇ ਕੋਈ ਪਾਣੀ ਨਹੀਂ ਛੱਡਿਆ ਹੋਇਆ ਸੀ, ਹੁਣ ਭਰ ਭਰ ਕੇ ਪਾਣੀ ਛੱਡੀ ਜਾ ਰਹੇ ਆ। ਰਾਵੀ ਨੇ ਤਬਾਹੀ ਮਚਾਈ ਆ, ਤੁਹਾਡੇ ਸਾਹਮਣੇ ਆ। ਸੋ ਆਹ ਹਾਲਾਤ ਇੱਥੇ ਆ। ਸਾਡਾ ਬੰਨ ਤੁਸੀਂ ਦੇਖੋ ਕਿ ਬੰਨ ਮੇਰੇ ਦੇਖਦੇ ਦੇਖਦੇ ਸਾਹਮਣੇ ਸਾਹਮਣੇ, ਅ, ਮੈਂ ਇੱਥੇ ਰਾਤ ਇੱਕ ਵਜੇ ਪਹੁੰਚੀ ਸੀਗੀ, ਸਾਢੇ ਪੰਜ ਵਜੇ ਤੱਕ ਸੀ। ਉਦੋਂ ਤੱਕ ਬ- ਅ, ਪਹਿਲਾਂ ਮਤਲਬ ਪੰਦਰਾਂ ਕੁ ਫੁੱਟ ਤੱਕ ਦੀ ਜਗ੍ਹਾ ਸੀਗੀ, ਦਸ ਫੁੱਟ ਇਕੱਠੇ ਹੀ ਲੈ ਕੇ ਗਿਆ ਦਰਿਆ। ਠੀਕ ਹੈ, ਇਕੱਠੇ ਐਡੇ ਐਡੇ ਵੱਡੇ ਦਰਖਤ ਢਾਹ ਕੇ ਲੈ ਗਿਆ, ਬਟ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਈਵਨ ਮੇਰੀ ਡੀਸੀ ਨਾਲ, ਮੈਂ ਡੀਸੀ ਨੂੰ ਕਿਹਾ ਵੀ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਰਿੰਦਰ ਸਿੰਘ ਹੈ ਜੀ।
ਕਿੱਥੋਂ ਦੀ ਆਏ ਹੋ?
ਤੇ ਮੈਂ ਸਰਪੰਚ ਹਾਂ ਜੀ, ਪਿੰਡ ਲਖਨਪੁਰ ਹੈ ਸਾਡਾ, ਖਮਾਣੋ ਦੇ ਲਾਗੇ ਜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੈ।
ਤੇ ਅੱਜ ਤੁਸੀਂ ਇੱਥੇ ਸੇਵਾ ਕਰਨ ਦੇ ਲਈ ਆਏ ਹੋ। ਅਸੀਂ ਤਾਂ ਇੱਥੇ ਹਜੇ ਸਿਰਫ ਚੱਲ ਕੇ ਦੋ ਕੁ ਕਿਲੋਮੀਟਰ ਦੂਰ ਆਏ ਹੋਵਾਂਗੇ, ਤੁਸੀਂ ਸਾਡੀ ਹਾਲਤ ਦੇਖ ਸਕਦੇ ਹੋ ਤੇ ਤੁਸੀਂ ਬੋਰੀਆਂ ਭਰ ਭਰ ਕੇ ਸੇਵਾ ਕਰਦੇ ਪਏ ਹੋ ਵੀ ਸ਼ਹਿਰ ਨੂੰ ਬਚਾਇਆ ਜਾਵੇ, ਆਲੇ ਦੁਆਲੇ ਦੇ ਪਿੰਡਾਂ ਨੂੰ ਬਚਾਇਆ ਜਾਵੇ।
ਦੇਖੋ ਜੀ, ਅਸੀਂ ਤਾਂ ਸੇਵਾ ਕਰਨ ਲੱਗੇ ਹੋਏ ਆ ਤੇ ਸਾਨੂੰ ਇਹ ਆ ਚਲੋ ਨੁਕਸਾਨ ਹੋਣੋਂ ਬਚ ਜਵੇ ਲੋਕਾਂ ਦਾ ਵੀ, ਤੇ ਕਿਉਂਕਿ ਨੁਕਸਾਨ ਤਾਂ ਆਮ ਲੋਕਾਂ ਨੂੰ ਹੈ, ਵੱਡਿਆਂ ਨੂੰ ਤਾਂ ਨੁਕਸਾਨ ਹੋਣਾ ਨਹੀਂ ਹੈਗਾ ਜੀ। ਤੇ ਸਾਨੂੰ ਨਾ ਇੰਨਾ ਹੈਰਾਨ ਕਰੇ, ਅਸੀਂ ਮਿੱਟੀ ਲੈ ਕੇ ਆਏ ਹਾਂ, ਬੋਰੀਆਂ ਭਰ ਕੇ ਵੀ ਲੈ ਕੇ ਆਏ ਹੋਏ ਹਾਂ, ਹਲੇ ਵੀ ਸਾਡੀ ਟਰਾਲੀ ਬਹੁਤ ਪਿੱਛੇ ਖੜੀ ਹੈ। ਅਸੀਂ ਚਾਰ ਕਿਲੋਮੀਟਰ ਸਾਨੂੰ ਪਹਿਲਾਂ ਉਧਰ ਨੂੰ ਭੇਜਤਾ ਜੀ, ਉੱਥੋਂ ਵਾਪਸ ਫੇਰ ਆਏ, ਫੇਰ ਸਾਨੂੰ ਸਿੱਧਾ ਹੀ ਬੰਨ੍ਹ ਕੋਲ ਭੇਜਤਾ। ਉੱਥੋਂ ਮਸਾਂ ਅਸੀਂ ਟਰਾਲੀਆਂ ਬੈਕ ਕਰਕੇ ਇੱਥੇ ਆਏ ਹਾਂ, ਹਲੇ ਵੀ ਟਰਾਲੀਆਂ ਸਾਡੀਆਂ ਉੱਥੇ ਹੀ ਖੜੀਆਂ।
ਤੇ ਪ੍ਰਸ਼ਾਸਨ ਦੇ ਵੱਲੋਂ ਤੁਹਾਨੂੰ ਹੁਣ ਕੰਮ ਕਰਨ ਤੋਂ ਰੋਕਿਆ ਜਾ ਰਿਹਾ ਜਾਂ ਤੁਸੀਂ ਵੀ ਸਹਾਇਤਾ ਕਰਦੇ ਪਏ ਹੋ?
ਤੇ ਨਹੀਂ, ਹੁਣ ਜਦ ਜਦ ਕੋਈ ਮਦਦ ਹੀ ਨਹੀਂ ਕਰਦਾ ਜੀ, ਹੁਣ ਜਾਂ ਕੰਮ ਅਸੀਂ ਆਪੇ ਕਰਨਾ, ਫਿਰ ਇੱਥੇ ਕੰਮ ਖੜਾਉਣ ਨਾ ਨਾ ਆ ਕੇ। ਹੁਣ ਕਦੇ ਕੋਈ ਆ ਜਾਂਦਾ ਵੀਹ ਬੰਦੇ ਉਹਦੇ ਨਾਲ ਉਧਰ ਨੂੰ ਲੰਘ ਗਏ, ਉਧਰੋਂ ਉਧਰ ਨੂੰ ਲੰਘ ਗਏ, ਸਾਡਾ ਵੀ ਕੰਮ ਖੜਾਈ ਜਾਂਦੇ ਨੇ ਜੀ।
ਪ੍ਰਸ਼ਾਸਨ ਕੰਮ ਕਰ ਰਿਹਾ, ਆਪ ਕਰ ਰਿਹਾ ਪ੍ਰਸ਼ਾਸਨ ਕੰਮ?
ਨਹੀਂ, ਮੈਂ ਤਾਂ ਕੋਈ ਨਹੀਂ ਦੇਖਿਆ ਜੀ, ਕਿਉਂਕਿ ਹੁਣ ਪ੍ਰਸ਼ਾਸਨ ਇੱਥੇ ਵਾਲਾ ਇਹਨਾਂ ਨੂੰ ਪਤਾ ਜੀ।
ਜਿਹੜੇ ਸਾਡੇ ਪਿੰਡਾਂ ਦੇ ਭੈਣ ਭਰਾ ਮਦਦ ਕਰਨ ਆ ਰਿਹਾ, ਬਾਈ ਜੀ ਹੁਣੀ ਕਿੱਡੀ ਦੂਰੋਂ ਆਏ ਨੇ, ਬਾਈ ਜੀ ਥੈਲੇ ਵੀ ਲੈ ਕੇ ਆਏ, ਰੇਤਾ ਵੀ ਲੈ ਕੇ ਆਏ ਅਸੀਂ। ਹਲੇ ਤੱਕ ਪ੍ਰਸ਼ਾਸਨ ਨੇ ਉਹ ਜਾਲ ਆਇਆ ਨਾ, ਥੈਲੇ ਜੇ ਆਪਾਂ ਥੈਲੇ ਪਾਉਂਦੇ ਆ ਤਾਂ ਆਪਣੇ ਜਾਲ 'ਚ ਪਾ ਕੇ ਉਹ ਥੈਲੇ ਲੱਗਣੇ ਨੇ। ਬਾਈ ਜੀ ਹਲੇ ਜਾਲ ਉਮੀ ਦਾ ਉਮੀ ਪਿਆ, ਕੋਈ ਗੱਠ ਵੀ ਨਹੀਂ ਖੋਲੀ ਉਹਦੀ। ਜੇ ਗੱਠਾਂ ਖੋਲ ਕੇ ਲਾਵਾਂਗੇ, ਇਸ ਤੇ ਇੱਥੇ ਤੱਕ ਬੇਨਤੀ ਕਰ ਚੁੱਕੇ ਹਾਂ ਪ੍ਰਸ਼ਾਸਨ ਨੂੰ ਕਿ ਜੀ ਜਾਲ ਖੋਲ ਕੇ ਅਸੀਂ ਆਪ ਲਾ ਦਿੰਨੇ ਆ ਥੈਲਿਆਂ 'ਚ ਪਾ ਪਾ ਕੇ, ਕਿ ਕੁਛ ਨਾ ਕੁਛ ਤਾਂ ਬਚਾ ਲਾਂਗੇ। ਸਾਡੇ ਕੋਲ ਸਾਡਾ ਇੰਨਾ ਭੈਣ ਭਰਾ, ਇੰਨੇ ਜ਼ਿਆਦਾ ਵੀਰ ਭਾਈ ਆਏ ਨੇ ਸਾਡੀ ਮਦਦ ਦੇ ਲਈ ਬਹੁਤ ਜ਼ਿਆਦਾ, ਕਿ ਅਸੀਂ ਆਪ ਹੀ ਬੰਨ ਲਾ ਲੈਂਦੇ। ਨਾ ਤਾਂ ਬਾਈ ਜੀ ਉਹ ਕਰਦੇ ਨੇ, ਨਾ ਕਰਨ ਦਿੰਦੇ ਨੇ। ਆ ਤੁਸੀਂ ਜਾ ਕੇ ਦੇਖ ਲਓ, ਜਿਹੜਾ ਬੰਨ ਲਾਇਆ ਉਹਨਾਂ ਨੇ, ਕਹਿੰਦੇ ਆ ਜੀ ਉਹ ਬੰਨ ਟੁੱਟਦਾ ਬਚਾ ਲੂ। ਬਾਈ ਖਾਲੇ ਨੂੰ ਨੱਕਾ ਲਾਉਣ ਦੇ ਬਰਾਬਰ ਆ ਉਹ ਖੰਬੇ ਉਹ ਰੁੜ ਗਏ। ਮੇ ਇੱਕ ਚੀਜ਼ ਹੋਰ ਦੱਸਦਾ, ਢਾਈ ਘੰਟੇ ਹੋ ਗਏ ਸਾਨੂੰ ਇੱਥੇ, ਢਾਈ ਤੋਂ ਤਿੰਨ ਘੰਟੇ ਮੇਰੇ ਦੇਖਦੇ ਦੇਖਦੇ ਕਿੱਲਾ ਤੇ ਡੇਢ ਕਿੱਲਾ ਅੰਦਰ ਨੂੰ ਧੱਸ ਗਿਆ ਬੰਨ।
ਤੇ ਪਿੰਡਾਂ ਦੇ ਕੀ ਹਾਲਾਤ ਨੇ? ਕਿਉਂਕਿ ਪਹਿਲਾਂ ਸਵੇਰੇ ਪ੍ਰਸ਼ਾਸਨ ਦੇ ਵੱਲੋਂ ਇਹ ਅਨਾਉਂਸਮੈਂਟ ਕੀਤੀ ਗਈ ਸੀ ਕਿ ਪਿੰਡਾਂ ਦੇ ਵਿੱਚੋਂ ਦੀ ਲੋਕ ਜਿਹੜਾ ਨਿਕਲ ਕੇ ਸੁਰੱਖਿਅਤ ਥਾਵਾਂ ਤੇ ਚਲੇ ਜਾਣ।
ਬਾਈ ਜੀ ਉਹ ਤਾਂ ਅਸੀਂ ਬੇਨਤੀ ਕੀਤੀ ਹੋ ਆ, ਅਸੀਂ ਹੁਣ ਵੀ ਕਹਿੰਦੇ ਆ ਕਿ ਆਪਦੀਆਂ ਸੁਰੱਖਿਅਤ ਥਾਵਾਂ ਤੇ ਚਲੇ ਜਾਣ, ਕਿਉਂਕਿ ਬੰਨ ਪਾਣੀ ਦੇ ਵਹਾਅ ਦਾ ਕੁਝ ਵੀ ਨਹੀਂ ਪਤਾ। ਲੋਕ ਸਾਡੇ ਚਲੇ ਵੀ ਗਏ ਭੈਣ ਭਰਾ, ਇਹ ਕਦੇ ਵੀ ਟੁੱਟ ਸਕਦਾ।
ਇੱਥੇ ਦੇ ਲੋਕਾਂ ਦਾ ਕਹਿਣਾ ਹੈ ਕਿ ਸਾਨੂੰ ਵੀ ਕੰਮ ਕਰਨ ਤੋਂ ਜਿਹੜਾ ਰੋਕਿਆ ਜਾ ਰਿਹਾ ਤੇ ਆਉਂਦੇ ਨੇ, ਫੋਟੋਆਂ ਖਿਚਾ ਕੇ ਜਿਹੜੇ ਨੇ ਚਲੇ ਜਾਂਦੇ ਨੇ। ਐਨਡੀਆਰਐਫ ਦੀਆਂ ਟੀਮਾਂ ਵੀ ਲੱਗੀਆਂ ਹੋਈਆਂ ਨੇ। ਲਗਾਤਾਰ ਪ੍ਰਸ਼ਾਸਨ ਇਹ ਗੱਲ ਕਹਿ ਰਿਹਾ ਕਿ ਸਸਰਾਲੀ ਬੰਨ ਜਿਹੜਾ ਉਸ ਨੂੰ ਮਜ਼ਬੂਤ ਕਰਨ ਦੇ ਯਤਨ ਕੀਤੇ ਜਾ ਰਹੇ ਨੇ, ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ। ਪਰ ਇਹ ਲੋਕ ਜਿਹੜੇ ਨੇ ਪਤਾ ਨਹੀਂ ਕਿੱਥੋਂ ਕਿੱਥੋਂ ਦੀ ਆ ਕੇ ਇਸ ਪਿੰਡ ਨੂੰ, ਇਸ ਬੰਨ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ ਤਾਂ ਕਿ ਜਿਹੜੇ ਹਾਲਾਤ ਪੰਜਾਬ ਦੇ ਬਣੇ ਹੋਏ ਨੇ ਬਾਕੀ ਹਿੱਸਿਆਂ ਦੇ, ਉਹ ਲੁਧਿਆਣੇ ਦੇ ਆਲੇ ਦੁਆਲੇ ਦੇ ਇਲਾਕਿਆਂ ਦੇ ਨਾ ਬਣਨ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਸੁਖਵਿੰਦਰ ਸਿੰਘ ਦੇ ਨਾਲ ਦੀਪਕ ਕਤਿਆਲ, Daily Post Punjabi.